ਸਲੂਕ ਜਿਹੜਾ ਗਰੋਅ ਫੜ ਰਿਹਾ ਜੀ ਇਸ ਲਈ ਜਿਹੜੀਆਂ ਚੋਰੀਆਂ ਹੋ ਰਹੀਆਂ ਲੋਕਾਂ ਕੋਲ ਮੇਰਾ ਲੱਗਦਾ ਹੈ ਵਿੱਚ ਕੀ ਕੋਈ ਜਨ ਵੀ ਪੁੱਛਿਆ ਤੇ ਸਾਹਮਣੇ ਅੱਜ ਜੀ ਕੋਲ ਕੰਮੀ ਆ ਮਾਨਜੋਗ ਐਸਐਸਪੀ ਸਾਹਿਬ ਜੰਦਰ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਖ ਵੱਲੋਂ ਨਸ਼ਿਆਂ ਤੇ ਮਾੜੇ ਅੰਸਰਾਂ ਦੇ ਬੁੱਧ ਤੇ ਜਿਹੜੀ ਮਹਿਮ ਚਲਾਈ ਗਈ ਆ ਇਸ ਨੂੰ ਸਬਰੀਜਨ ਫਲੋਰ ਦੇ ਵਿੱਚ ਉਸ ਉਸ ਸਮੇਂ ਸਫਲਤਾ ਮਿਲੀ ਜਦੋਂ ਇਨਸਪੈਕਟਰ ਸਿਕੰਦਰ ਸਿੰਘ ਵਿਰਖ ਐਸਐਚਓ ਗੁਰਾਇਆ ਤੇ ਉਸ ਦੀ ਟੀਮ ਵਿੱਚ ਸ਼ੌਕੀ ਇਨਚਾਰਜ ਜੰਗਬਹਾਦਰ ਨੇ ਰਾਤ ਸਮੇਂ ਆਪਰੇਸ਼ਨ ਕਰਦੇ ਹੋਇਆ ਜਿਹੜਾ ਮੇਨ ਇਥੇ ਵਾਰਦਾਤਾਂ ਹੋਈਆਂ ਤੇ ਕੁਝ ਵਾਰਦਾਤਾਂ ਜਿਹੜੀਆਂ ਸਨ ਉਹ ਅਡਜਾਇਨਿੰਗ ਏਰੀਏ ਦੇ ਵਿੱਚ ਬਹਿਰਾਮ ਵੀ ਹੋਈ ਸੀ ਇੱਕ ਵਾਰਦਾਤ ਉਸ ਤੋਂ ਇਲਾਵਾ ਥਾਣਾ ਪਤਾਰੇ ਦੇ ਵਿੱਚ ਅਤੇ ਸਰਦੀ ਜਿਲ੍ਹਾ ਜਿਹੜਾ ਅਮਰਸਰ ਦਾ ਥਾਣਾ ਬਿਆਸ ਪੈਂਦਾ ਉਹਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਸਨ ਇਹਦੇ ਵਿੱਚ ਇਹ 6 ਦੋਸ਼ੀ ਨੇ ਜਿਹੜੇ ਕਿ ਦੋਸ਼ੀ ਇਹ ਗੈਂਗ ਆਪਰੇਟ ਕਰਦੇ ਸਨ 6 6 ਜਣੇ ਉਦੇ ਵਿੱਚੋਂ ਅਸੀਂ ਦੋ ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਲਏ ਨੇ ਜਿਹੜੇ ਦੋਨੋਂ ਹੀ ਜਿਹੜੇ ਹੈਗੇ ਨੇ ਉਹ ਥਾਣਾ ਰਾਵਲਪਿੰਡੀ ਜ਼ਿਲ੍ਹਾ ਕਪੂਰਥਲਾ ਨੂੰ ਬਿਲੋਂਗ ਕਰਦੇ ਨੇ ਜਿਹਦੇ ਵਿੱਚ ਇੱਕ ਸਿਮਾ ਹੈਗਾ ਤੇ ਇੱਕ ਹਰਮਨ ਹੈਗਾ ਉਹਨਾਂ ਦਾ ਹੀ ਅਰੈਸਟ ਕਰ ਲਈ ਗਈ ਆ ਉਹਨਾਂ પાસે ਸੋ ਅਸੀਂ ਜਿਹੜਾ ਰਾਤ ਸਮੇਂ ਇਹਨਾਂ ਨੇ ਟਰੈਕਟਰ ਚੋਰੀ ਕੀਤਾ ਫੋਰਡ ਉਹ ਬਰਾਮਦ ਕੀਤਾ ਤੇ ਇੱਕ ਮਰੂਤੀ ਕਾਰ ਜਿਹੜੀ ਕਿ ਇਹਨਾਂ ਨੇ ਇਥੋਂ ਯੂਜ਼ ਕੀਤੀ ਸੀ ਇਲਾਕੇ ਦੇ ਵਿੱਚੋਂ ਚੋਰੀ ਕਰਕੇ ਉਹ ਬਰਾਮਦ ਕਰ ਲਈ ਆ ਪਹਿਲਾਂ ਦੁਨੀਆ ਖਬਰਾਂ ਦਾ ਤੰਗੀਆਂ ਨੇ ਇਹ ਜਿਹੜਾ ਗਰੁੱਪ ਹੈਗਾ ਜੀ ਇੱਥੇ ਮੈਂ ਦੱਸਣਾ ਚਾਹੁੰਦਾ ਵੀ ਇਹ ਸੋਨੂ ਖੱਤਰੀ ਗਰੁੱਪ ਨਾਲ ਸੰਬੰਧ ਰੱਖਦੇ ਨੇ ਇਹ ਮੇਨ ਦੋਸ਼ੀ ਆ ਜਿਹੜੇ ਇੱਕ ਤੇ ਪਤਾਰਾ ਥਾਣੇ ਨੂੰ ਬਿਲੋਂਗ ਕਰਦਾ ਹੈਗਾ ਜੀ ਇਹਨਾਂ ਕਾਫੀ ਵਾਰਦਾਤਾਂ ਕੀਤੀਆਂ ਗਈਆਂ ਨੂੰ ਬਾਬਾ ਦੇ ਬਾਬਾ ਬਾਬੇ ਦੇ ਨਾਲ ਦਾ ਮਸ਼ਹੂਰ ਸੋਨੂ ਖੱਤਰੀ ਜਿਹੜਾ ਬੇਸਿਕਲੀ ਨਵੇਂ ਸ਼ਹਿਰ ਤੋਂ ਬਲਾਚੌਰੀ ਏਰੀਆ ਤੋਂ ਇਸ ਟਾਈਮੇ ਯੂ ਐਸ ਬੇਸ ਤੇ ਬਾਹਰ ਚਲੇ ਗਿਆ ਸੀ ਤੇ ਉੱਥੋਂ ਇਹ ਗੈਂਗ ਆਪਰੇਟ ਕਰਦਾ ਇਹਦੇ ਇਹਦੇ ਨਾਲ ਇਹ ਸਾਥੀ ਉਹਦੇ ਜਿਹੜੇ ਆ ਇਹ ਸਰਗਰਮ ਸਾਥੀ ਆ ਚਾਰ ਜਣੇ ਜਿਹੜੇ ਕਿ ਹਜੇ ਫਰਾਰ ਨੇ ਦੋ ਸਾਥੀ ਜਿਹੜੇ ਆ ਉਹ ਅਸੀਂ ਇਹਨਾਂ ਦੇ ਅरेस्ट ਕਰ ਲਿਆ। ਸਾਕੀ ਕੀ ਸਾਕੀ ਜਿਹੜੇ ਬਾਕੀ ਬਾਕੀ ਜਿਹੜੇ ਹੈਗੇ ਨੇ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ ਬਾਈ ਨੇਮ ਅਸੀਂ ਇਹਨਾਂ ਤੇ ਐਫ ਆਈ ਆਰ ਕੀਤੀ ਹੈਗੀ ਆ ਜੀ। ਤੇ ਇਹਨਾਂ ਦੇ ਵਿੱਚ ਜਿਹੜੀਆਂ ਵਾਰਦਾਤਾਂ ਉਹ ਵੀ ਇਸ ਮਕਦਮੇ ਦੇ ਵਿੱਚ ਇਨਕਲੂਡ ਕੀਤੀਆਂ ਨੇ ਤੇ ਕਨਸਰਨ ਥਾਣਿਆਂ ਨੂੰ ਅਸੀਂ ਜਿਹੜਾ ਉਹਦੇ ਬਾਰੇ ਇਨਫੋਰਮੇਸ਼ਨ ਦੇ ਦਿੱਤੀ ਹੈਗੀ ਆ ਤੇ ਜਲਦੀ ਇਹ ਸਾਡੇ ਗ੍ਰਿਫਟ ਵਿੱਚ ਹੋਣਗੇ। ਆਪਣੇ ਇਲਾਕੇ ਦੇ ਜਿਹੜੇ ਵਾਰਦਾਤ ਮੰਨਿਆ ਜੀ। ਆਪਣੇ ਇਲਾਕੇ ਦੇ ਵਿੱਚ ਇਹਨਾਂ ਨੇ ਜਿਹੜਾ ਵਿਉਂਤਪੰਦੀ ਢੰਗ ਨਾਲ ਇਹਨਾਂ ਨੇ ਮਨੀ ਚੇਂਜਰ ਪੈਟਰੋਲ ਪੰਪ ਇਦਾਂ ਦੀਆਂ ਵਾਰਦਾਤਾਂ ਕਰਨੀਆਂ ਸੀ ਉਹਨਾਂ ਨੂੰ ਲੁੱਟਣਾ ਸੀ ਇਹਨਾਂ ਦੇ ਨਾਲ ਹੀ ਆਪਣੇ ਡਿਜ਼ਾਈਨਿੰਗ ਏਰੀਆ 'ਚ ਇੱਕ ਨੰਬਰਦਾਰ ਸੀ ਉਹਨੂੰ ਵੀ ਇਹਨਾਂ ਨੇ ਉੱਤੇ ਗੋਲੀਆਂ ਚਲਾਈਆਂ ਪਰ ਉਹ ਬਚ ਗਿਆ ਸੀ ਸਬਡਿਵੀਜ਼ਨ ਬੰਗੇ ਦੇ ਵਿੱਚ ਇੱਕ ਥਾਣੇ ਬਹਿਰਾਮ ਦੇ ਵਿੱਚ ਇਹਨਾਂ ਨੇ ਚਲਾਈਆਂ ਸੀ ਸਰ ਜੀ ਠੇਕੇ ਸ਼ਰਾਬ ਦੇ ਠੇਕਾ ਵੀ ਲੁੱਟਿਆ ਗਿਆ ਸੀ ਉਹ ਵੀ ਇਹਨਾਂ ਨੇ ਵਾਰਦਾਤ ਕੀਤੀ ਉਹ ਅਸੀਂ ਉਹਦਾ ਪੁਲਿਸ ਰਿਮਾਂਡ ਲਿਆ ਹੈਗਾ ਉਹ ਵਾਰਦਾਤ ਜਿਹੜੀ ਉਹ ਕਲੀਅਰ ਕਰਾਂਗੇ ਜਿਹੜੇ ਠੇਕੇ ਤੋਂ ਕੁਝ ਇਹਨਾਂ ਨੇ ਕਰਿੰਦਿਆਂ ਤੋਂ ਕੁਝ ਜਿਹੜੀ ਨੇ ਵਾਰਦਾਤ ਕੀਤੀ ਸੀ ਉਦੇ ਬਾਰੇ ਵੀ ਅਸੀਂ ਕਲੀਅਰ ਕਰਾਂਗੇ ਦਾ ਪੂਰ ਸ ਰਿਮਾਂਡ ਅੱਜ ਹਾਸਲ ਕਰਾਂਗੇ ਪੰਜ ਦਿਨ ਦਾ ਜੋ ਮਾਂਜੋ ਅਦਾਲਤੋਂ ਜਿਨ੍ਹਾਂ ਉਸ ਮੁਤਾਬਕ ਜਿਨ੍ਹਾਂ ਸੰ ਨੂੰ ਰਿਮਾਂਡ ਦਿੰਦੀ ਆ ਉਹਦੇ ਵਿੱਚ ਪੁਸ਼ਕਿਸ਼ ਕਰਨ ਤੋਂ ਬਾਅਦ ਇਹਨਾਂ ਦੇ ਸਾਰੇ ਇਹਨਾਂ ਕਿਤੇ ਕਿਤੇ ਵਾਰਦਾਤਾਂ ਕੀਤੀਆਂ ਨੇ ਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਉਹ ਮਾੜਾ ਹੈਗਾ ਇਹਨਾਂ ਤੇ ਹਰ ਰੂਜ਼ ਐਕਟ ਦੇ ਮੁਕਦਮੇ ਦਰਜ ਨੇ ਤੇ ਲੜਾਈ ਝਗੜਿਆਂ ਦੇ ਮੁਕਦਮੇ ਦਰਜ ਨੇ ਜਿਹੜੇ ਦੋਨੋਂ ਦੋਸ਼ੀ ਉਫੜੇ ਨੇ ਤੇ ਇਹਨਾਂ ਨੂੰ ਪੁਸ਼ਕਿਸ਼ ਕਰਨ ਤੋਂ ਬਾਅਦ ਹੋਰ ਫਰਦਰ ਜਿਹੜਾ ਵਾ ਉਹ ਜੋ ਅਨਖਾਫ ਦੇ ਵਿੱਚ ਆਇਆ ਆਪ ਜੀ ਨੂੰ ਦੁਬਾਰਾ